ਨੰਬਰ 1 ਨਵੰਬਰ ਸ਼ੁਰੂ ਹੋਣ ਜਾ ਰਿਹਾ ਜੀ, ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ। ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਹੈ, ਆ ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ ਪੰਜਾਬ ਖੜਾ ਹੈ।
ਬਿਜਲੀ ਬੋਰਡ ਚ ਬਦਲੀ ਨਾਲ ਸਿਆਸੀ ਘਮਸਾਨ ਦੇ ਬਾਰੇ ਕੀ ਕਹਿਣਾ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ 60,000 ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸਾ ਲਵਾਂ। ਅਫਸਰ ਰੋਕ ਰਹੇ ਸੀ। ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਸ ਇਕੱਠ ਵਿੱਚ ਬੀਬੀਆਂ ਜ਼ਿਆਦੀਆਂ ਹੋਣ ਬੰਦੇ ਨਾਲੋਂ, ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ। ਮੈਂ ਵੀ ਪੂਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ, ਜਲਸੇ ਕੀਤੇ ਹੈ, ਪਰ ਜਿਵੇਂ ਐਤਕੀਂ ਮੈਂ ਦੇਖ ਰਿਹਾ ਤੁਹਾਡੇ ਪਿੰਡ ਬੀਬੀਆਂ ਦਾ ਇਕੱਠ, ਮੈਂ ਗਿਣ ਰਿਹਾ ਸੀ ਲਾਈਨਾਂ ਤੇ, ਦੇਖ ਰਿਹਾ ਸੀ ਬੈਠਾ, ਮੈਂ ਕਿਹਾ ਖਾਲਸਾ ਜੀ, ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ, ਬੀਬੀਆਂ ਤੁਹਾਡੇ ਤੋਂ ਜ਼ਿਆਦੀਆਂ ਆਈਆਂ ਐਤਕੀਂ। ਇੱਕ ਆ ਯਾਰ, ਥੋੜਾ ਥੱਲੇ ਤੋੜ ਸਕਦੇ ਹੋ, ਕੋਈ ਵਿੱਚ ਆ ਰਿਹਾ ਨਿਗਾਹ 'ਚ। ਆ ਜਿਹੜੀ ਲੜੀ ਜੀ ਹੈਗੀ, ਲੜੀ ਲਾਹ ਦਿਓ। ਹਾਂ ਬਸ, ਹਾਂ ਫਿਰ ਠੀਕ। ਬਸ, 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 ਥੱਲੇ ਕਰ ਲਓ ਬਸ। ਹਾਂ। ਤੁਹਾਡਾ ਧੰਨਵਾਦ ਸਾਰਿਆਂ ਦਾ। ਐਂ ਲੱਗਦਾ ਕਿ ਘਰ ਸਾਰੇ ਖਾਲੀ ਹੋ ਗਏ ਤੇ ਸਾਰਾ ਪਿੰਡ ਇੱਥੇ ਬੈਠਾ। ਆ ਜਿਹੜੀ ਲੜਾਈ ਲੜ ਰਹੇ ਹਾਂ, ਤੁਹਾਡੀ ਲੜਾਈ ਲੜ ਰਹੇ ਹਾਂ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਵਾਪਸ ਲਿਆਉਣ ਦੀ ਲੜਾਈ ਲੜ ਰਹੇ ਹਾਂ।
ਤੁਸੀਂ ਸਾਰੇ ਯਾਦ ਕਰੋ, ਖਾਸ ਕਰਕੇ ਬੀਬੀਆਂ ਨੂੰ ਕਹਿਣਾ, ਪੁੱਛਣਾ ਚਾਹੁੰਦਾ, ਜਦੋਂ ਬਾਬੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਨੂੰ ਉਦੋਂ ਆਟਾ ਦਾਲ ਮਿਲਦਾ ਸੀ ਕਿ ਨਹੀਂ? ਸਾਰਿਆਂ ਦੇ ਨੀਲੇ ਕਾਰਡ ਬਣੇ ਸੀ, ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਆਉਂਦੀਆਂ ਸੀ। ਉਦੋਂ ਤੁਹਾਡੀ ਬੱਚਿਆਂ ਨੂੰ ਜੇ ਸਕੂਲ ਜਾਣਾ 11ਵੀਂ ਦੇ ਬਾਅਦ ਸਾਈਕਲ ਦਿੰਦੇ ਹੁੰਦੇ ਸੀ। ਤੁਹਾਡੇ 300 ਯੂਨਿਟ ਬਿਜਲੀ ਜਿਹੜੀ ਮਾਫ ਸੀ। ਤੁਸੀਂ ਕਿਹੜਾ ਕੋਈ ਬਿੱਲ ਭਰਿਆ ਹੈ? ਉਦੋਂ ਤਾਂ ਸਿੱਧਾ ਜੋੜਿਆ ਸੀ, ਤਾਰਾਂ ਸਿੱਧੀਆਂ ਰੱਬ ਨਾਲ, ਕੋਈ ਪੁੱਛਦਾ ਨਹੀਂ ਹੁੰਦਾ ਸੀ। ਮੈਨੂੰ ਯਾਦ ਹੈ, ਬਿਜਲੀ ਮਹਿਕਮੇ ਵਾਲੇ ਮੈਨੂੰ ਕਹਿੰਦੇ, ਤਰਨਤਾਰਨ ਜ਼ਿਲ੍ਹੇ ਦਾ ਜੀ ਕੋਈ ਬਿੱਲ ਭਰਦਾ ਹੀ ਨਹੀਂ। ਮੈਂ ਕਿਹਾ ਕਰਨ ਦੇ, ਖਾਲਸਾ ਦੀ ਕੋਈ ਫੌਜ ਹੈ, ਕੋਈ ਫਿਕਰ ਨਾ ਕਰੋ, ਚੱਲਣ ਦਿਓ, ਵੱਡਾ ਖਾਤਾ ਹੈ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਆ ਜਿਹੜੇ ਆਪਣੇ ਲੋਕ ਹੈ ਤੁਹਾਡੇ, ਦੇਖ ਲਓ, ਤੁਹਾਨੂੰ ਕਿ ਲੈ ਗਏ। ਮੈਂ ਬੀਬੀਆਂ ਨੂੰ ਪਿਛਲੇ ਪਿੰਡ ਵੀ ਕਿਹਾ, ਜਦੋਂ ਕੱਪੜੇ ਧੋਣੇ ਹੁੰਦੇ ਨਾ, ਬਾਹਰ ਨਾ ਲਾਇਆ ਸੁਕਾਇਆ ਕਰੋ, ਚੱਕ ਕੇ ਲੈ ਜਾਣਗੇ, ਆ ਵੀ ਚੋਰੀ ਕਰਕੇ ਲੈ ਜਾਣਗੇ ਝਾੜੂ ਵਾਲੇ। ਐ ਜੇ ਵੱਡੇ ਹੈਂ? ਬਾਪੂ ਕਿੰਨੀ ਦੇਰ ਰਿਹਾ ਜੇਲ੍ਹ, ਕਿਹਦੇ ਵਾਸਤੇ ਰਿਹਾ, ਕੋਈ ਦੱਸਣ ਦੀ ਲੋੜ ਨਹੀਂ। ਪਿੰਡਾਂ 'ਚ ਘਰ ਘਰ ਨਸ਼ਾ ਹੈ। ਆ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ। ਮੈਂ ਪੁੱਛਿਆ ਅਫਸਰਾਂ ਨੂੰ ਕਿ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਝਾੜੂ ਵਾਲੇ ਲੀਡਰ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲਿਆਂ ਨੂੰ, ਅਸੀਂ ਤੇ ਪੁਲਿਸ ਫੜਦੀ, ਕਿਉਂਕਿ ਨਲਾਇਕ ਹੈ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਪੰਜਾਬ ਨੂੰ ਬਚਾਉਣਾ ਤੁਸੀਂ ਤਰਨਤਾਰਨ ਵਾਲਿਓ, ਬੀਬੀ ਜੀ ਤੁਸੀਂ ਸਾਰੇ ਮਨ ਬਣਾ ਲਓ ਸਾਰੇ, ਜੇ ਖੁਸ਼ੀਆਂ ਲਿਆਉਣੀਆਂ ਮਨ ਬਣਾ ਲਿਓ, ਗੁਰੂ ਦੀ ਤੱਕੜੀ ਚੋਣ ਨਿਸ਼ਾਨ ਨੂੰ ਮੋਹਰ ਲਾਉਣੀ ਹੀ ਲਾਉਣੀ ਹੈ। ਪੁਰਾਣੇ ਜ਼ਮਾਨੇ ਤੁਸੀਂ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਵੱਡੇ ਬਾਦਲ ਸਾਹਿਬ ਨਾਲ ਪਿੰਡਾਂ ਜਾਂਦਾ ਹੁੰਦਾ ਸੀ, ਜਦੋਂ ਬੀਬੀਆਂ ਵੋਟਾਂ ਪਾਉਣੀਆਂ ਸੀ ਨਾ, ਵੋਟ ਪਾਉਣ ਤੋਂ ਪਹਿਲੇ ਤੱਕੜੀ ਚੋਣ ਨਿਸ਼ਾਨ ਨੂੰ ਨਮਸਕਾਰ ਕਰਦੀਆਂ, ਕਹਿੰਦੀਆਂ ਸੀ ਗੁਰੂ ਦੀ ਪੰਥ ਦੀ ਤੱਕੜੀ ਹੈ।